ਇਹ 2008 ਤੋਂ ਨਿਰੰਤਰ ਚੱਲਦਾ ਜੀ। ਦੂਜਾ ਸਾਲ ਆ ਜੀ ਤੇ ਸਟੀਮ ਨਾਲ ਅਸੀਂ ਲੰਗਰ ਤਿਆਰ ਕਰਦੇ ਹਾਂ ਬੋਇਲਰ ਤੁਸੀਂ ਦੇਖ ਰਹੇ ਹੋ ਪਿੱਛੇ ਖੜਾ ਜੀ। ਤੇ ਇਹਦਾ ਫਾਇਦਾ ਇੱਕ ਨਹੀਂ ਬਹੁਤ ਜ਼ਿਆਦਾ ਫਾਇਦਾ ਨੇ ਜੀ। ਇੱਕ ਤਾਂ ਇਹ ਆ ਵੀ ਬਾਲਣ ਦੀ ਜਿਹੜੀ ਕੰਜ਼ਮਪਸ਼ਨ ਆ ਉਹ ਘਟ ਗਈ ਜੀ। ਪੋਲੂਸ਼ਨ ਘਟ ਗਿਆ ਜਾਂ ਬਾਲਣ ਘੱਟ ਪਕਦਾ ਜੀ। ਤੇ ਦੂਜਾ ਜਿਹੜਾ ਭੋਜਨ ਆ ਉਹ ਹਾਈਜੈਨਿਕ ਕੰਡੀਸ਼ਨ 'ਚ ਤਿਆਰ ਹੁੰਦਾ। ਮਤਲਬ ਬਹੁਤ ਸਲੋ ਬੀ ਤਿਆਰ ਕਰ ਸਕਦੇ ਆ ਆਪਾਂ ਤੇ 1.50 ਲੱਖ ਤੋਂ 1 ਲੱਖ ਬੰਦੇ ਤੱਕ ਦਾ ਖਾਣ ਜਨ ਤਿਆਰ ਹੋ ਜਾਂਦਾ ਘੱਟ ਲੱਕੜ ਨਾਲ ਜੀ ਤੇ ਬੰਦੇ ਹੁਣ ਤੁਹਾਨੂੰ ਪਤਾ ਬੰਦੇ ਸੇਵਾਦਾਰ ਸਾਡੇ ਕੋਲ ਘਟ ਜਾਂਦੇ ਨੇ ਪਿੰਡਾਂ ਚ ਨਵਾਂ ਯੂਥ ਆ ਜਿਹੜਾ ਫੌੜਮ ਚ ਲਿਆ ਗਿਆ ਤੇ ਮੂਵ ਹੁਣ ਕਰਕੇ ਸਾਨੂੰ ਦਿੱਕਤ ਆਉਂਦੀ ਸੀ ਇਸ ਕਰਕੇ ਇਹ ਬਹੁਤ ਵੱਡੀ ਸਹਾਇਤਾ ਕਰਦਾ ਸਾਡਾ ਇਸ ਟੀਮ ਦਾ ਜਿਹੜਾ ਸਿਸਟਮ ਹੈ ਤੁਸੀਂ ਕਿੱਦਾਂ ਤਿਆਰ ਕੀਤਾ ਕਿੰਨੇ ਜੱ ਤੇ ਖਰਚਾ ਹੋਇਆ ਕਿੰਨੀ ਕਹ ਦੀ ਕੈਪੈਸਟੀ ਆ ਕੈਪੈਸਟੀ ਇਹਦੀ ਹੈਗੀ 1 ਲੱਖ ਤੋਂ 50 ਹਜ਼ਾਰ ਬੰਦੇ ਤੱਕ ਮਤਲਬ ਤਿਆਰ ਕਰ ਦਿੰਦਾ ਖਾਣਾ ਜੀ ਤੇ ਰਜਾਨਾ ਪਰ ਜਿਹੜਾ ਤਿਆਰ ਕੀਤਾ ਤਿਆਰ ਸਾਡੀ ਸਾਰੀ ਮਤਲਬ ਟੀਮ ਵਰਕ ਕੇ ਇੱਕ ਤਰ੍ਹਾਂ ਦਾ ਸਾਡੇ ਮਿੱਤਰ ਕੋਲੇ ਕਿਸੇ ਕੋਲੇ ਬਾਇਲਰ ਦੇਖਿਆ ਸੀ ਅਸੀਂ ਉਹ ਕੋਹਾ ਬਣਾਉਂਦੇ ਨੇ ਡੇਰੀ ਦਾ ਕੰਮ ਕਰਦੇ ਨੇ ਤੇ ਉਸ ਤੋਂ ਮਤਲਬ ਅਸੀਂ ਸੇਧ ਲੈ ਕੇ ਉਹਨਾਂ ਤੋਂ ਪੁੱਛਿਆ ਵੀ ਕਿਵੇਂ ਤਿਆਰ ਕਰਦਾ ਫਿਰ ਅਸੀਂ ਇਹ ਤਿਆਰ ਕਰਵਾਇਆ ਟਰਾਲੀ ਦੇ ਉੱਤੇ ਉਹਨਾਂ ਦਾ ਥੱਲੇ ਦੀਗਾ ਤੇ ਸਾਨੂੰ ਤਕਰੀਬਨ 4 ਸਾਲ ਹੋ ਗਏ ਇਹਨਾਂ ਨਾਲ ਇਹਨਾਂ ਨਾਲ ਵਰਕ ਕਰਦੇ ਨਾਲ ਤੇ ਭਾਫ ਤਿਆਰ ਹੁੰਦੀ ਆ ਪਾਣੀ ਤੋਂ ਇੱਕ ਜਗ੍ਹਾ ਤੇ ਬਾਲਣ ਪੈਂਦਾ ਸਟੀਮ ਨਾਲ ਸਾਰਾ ਹੀ ਖਾਣਾ ਅਸੀਂ ਪ੍ਰਿਪੇਅਰ ਕਰਦੇ ਆਂ ਜਿਹੜਾ ਬਾਲਨ ਯੂਜ਼ ਕਰਦਾ ਲੱਕੜ ਯੂਜ਼ ਕਰਦੇ ਆ ਜੀ ਤਕਰੀਬਨ ਜਿਵੇਂ ਨੇ ਨੇਰੀਆਂ ਨੇਰੀਆਂ ਨੂੰ ਰੀਆਂ ਆ ਕੇ ਲੱਕੜ ਡੇਹ ਜਾਂਦੇ ਨੇ ਦਰਖਤ ਉਹ ਪਿੰਡਾਂ ਤੋਂ ਅਸੀਂ ਇਕੱਠੇ ਕਰ ਲੈਂਦੇ ਆ ਤੇ ਇਕੱਠੇ ਕਰਕੇ ਛੋਟੇ ਪੀਸਾਂ ਚ ਕੱਟ ਕੇ ਕੋਲਾ ਹਾਉਨੇ ਆ ਜੀ ਇਹਦੇ ਨਾਲ ਅਸੀਂ ਇਹ ਨਹੀਂ ਸੰਖਤ ਹੈ ਕਿ ਕਿੰਨੇ ਕੁ ਲੋਟ ਹੁੰਦੇ ਆ ਜਿਵੇਂ ਕਿੰਨੇ ਕੁ ਲੰਗਰ ਲਾਉਨੇ ਤੁਹਾਨੂੰ ਕਿੰਨੇ ਕੁ ਸਾਲ ਹੋ ਗਏ 16 ਸਾਲ ਤੋਂ ਲੰਗਰ ਚੱਲਦਾ ਜੀ ਅਸੀਂ 15 ਤਰੀਕ ਤੋਂ ਇਸ ਵਾਰ 15 ਤਰੀਕ ਤੋਂ 29 ਤਰੀਕ ਤੱਕ ਲੰਗਰ ਲਾਉਣਾ ਜੀ ਇਲਾਕਾ ਨਿਵਾਸੀਆਂ ਤੇ ਦੇਸ਼ ਵੇਸ ਚ ਜਿਹੜੇ ਸਾਡੇ ਮਿੱਤਰ ਬੈਠੇ ਨੇ ਭਾਈ ਬੈਠੇ ਨੇ ਉਹਨਾਂ ਦੇ ਸਹਿਯੋਗ ਨਾਲ ਚੱਲਦਾ ਜੀ ਇਹਦੇ ਨਾਲ ਸਟੀਮ ਨਾਲ ਕਿੰਦਾ ਬੈਟਰ ਬਣਦਾ ਕੀ ਬੈਟਰ ਨਾਲ ਦਾ ਸਵਾਦ ਬੈਟਰ ਬਣਦਾ ਹੈ ਜਾਂ ਜਲਦੀ ਪਚਦਾ ਕੀ ਜਿਆਦਾ ਪਚ ਪੈਂਦਾ ਇੱਕ ਤਾਂ ਜੇ ਆਪਾਂ ਮਤਲਬ ਜੇ ਮੈਂ ਆਪਾਂ ਕੁੱਕਰ ਚ ਬਣਾਉਨੇ ਆ ਬਣਦੀ ਉਹ ਚ ਵੀ ਸਟੀਮ ਆ ਜੀ ਕੁੱਕਰ ਚ ਤੋਂ ਟਾ ਕੇ ਉਹ ਗਲਦਾ ਭੋਜਨ ਇਹ ਚ ਪੱਕਦਾ ਜੀ ਜਿਵੇਂ ਆਪਾਂ ਆਮ ਲੱਕੜ ਤੇ ਅੱਗੇ ਪਕਾਉਂਦੇ ਹੁੰਦੇ ਸੀ ਮਤਲਬ ਪ੍ਰਾਣੀ ਤਰੀਕੇ ਨਾਲ ਓਕਣ ਪੱਕਦਾ ਦੂਜੀ ਗੱਲ ਬਲਣ ਘੱਟ ਖਪਦਾ ਜੀ ਕੱਟ ਕੱਟ ਹੁੰਦੀ ਆ ਬਲਣ ਦੀ ਉਹਦਾ ਫਾਇਦਾ ਤੀਜੀ ਗੱਲ ਜਿੱਥੇ ਪੰਜ ਪੱਠੀਆਂ ਨੇ ਕੰਮ ਕਰਨਾ ਲੱਕੜ ਜਿੱਥੇ ਬਲਣੀ ਆ ਜਾਂ ਡੀਜ਼ਲ ਪਕਾਣਾ ਉਥੇ ਇੱਕ ਪੱਠੀ ਨਾਲ 2.5 ਤਿੰਨ ਕੁਇੰਟਲ ਲੱਕੜ ਨਾਲ ਸਾਰੀ ਦਿਹਾੜੀ ਲੱਗ ਜਾਂਦੀ ਹੈ ਜੀ ਗਰਮ ਪਾਣੀ ਵੀ ਮਿਲਦਾ ਤੇ ਚਾਹ ਵੀ ਬਣਦੀ ਆ ਨਿਰੰਤਰ ਚੱਲਦਾ ਰਹਿੰਦਾ ਚਾਹ ਤਾਂ 24 ਘੰਟੇ ਚੱਲਦੀ ਆ ਜੇ ਹੁਣ ਕੱਲ ਦੀ ਗੱਲ ਕਰੀ ਕੱਲ ਲੰਗਰ ਵੀ 24 ਘੰਟੇ ਵਾਂਗੂ ਚੱਲੇਗਾ ਜੀ ਬਹੁਤ ਕੋਈ ਲੋਕ ਇਹ ਵੀ ਇਹ ਵੀ ਆਏ ਸਾਲ ਆਉਂਦੇ ਹੁਣ ਜੇ ਵੀ ਅਸੀਂ ਇੱਥੇ ਲੰਗਰ ਛਕਣਾ ਕੁਇਦਾਂ ਦੇ ਵੀ ਆਉਂਦੇ ਆ ਲੋਕ ਤੁਹਾਡੇ ਨੂੰ ਪੱਕੇ ਜਿਵੇਂ ਹੁਣ ਪਰਮਾਨੈਂਟ ਡਿਊਟੀ ਵਾਲੇ ਬੰਦੇ ਨੇ ਜਿਵੇਂ ਹੁਣ ਪੁਲਿਸ ਲਾਈਨ ਦੇ ਮੈਂ ਬੰਦੇ ਨੇ ਜਿਹੜੇ ਨੇੜੇ ਲੱਗੇ ਹੋਏ ਨੇ ਜਾਉਂ ਵੀ ਦੂਰੋਂ ਚੱਲ ਕੇ ਆਉਂਦੇ ਨੇ ਚਾਹ ਤੇ ਲੰਗਰ ਦੀ ਦਾਲ ਸਾਡੀ ਇਹ ਵੀ ਮਸ਼ਹੂਰਾ ਬਹੁਤ ਵਧੀਆ ਕਮੈਂਟ ਪਾਸ ਕਰ ਦਿੰਨੇ ਲੋਕ ਵੀ ਬਹੁਤ ਵਧੀਆ ਦਾਲ ਬਹੁਤ ਚਰਬਾ ਦਾ ਇਹ ਜਿਆ ਸਵਾਦ ਮਿਲਿਆ ਜਿਹੜੀ ਇਹ ਸਟੀਮ ਵਾਲਾ ਹੈਗਾ ਸਿਸਟਮ ਜੀ ਕੋ ਸਾਡੇ ਜਿਹੜੇ ਮਿੱਤਰ ਸੀਗੇ ਉਹਨਾਂ ਦਾ ਪਹਿਲਾਂ ਕੋਈ ਵਗੈਰਾ ਕਰਦੇ ਸੀ ਇਹ ਕੁਝ ਸਾਡੇ ਵਿੱਚ ਮਿੱਤਰ ਨੇ ਜਿਹੜੇ ਇੱਥੇ ਸੇਵਾ ਵੀ ਕਰ ਰਹੇ ਨੇ ship ਦੇ ਵਿੱਚ ਸੈਕੰਡ ਕੈਪਟਨ ਨੇ ਉਹਨਾਂ ਨੇ ਸਾਨੂੰ ਤਕਨੀਕ ਬਾਰੇ ਥੋੜੀ ਜਿਹੀ ਜਾਣਕਾਰੀ ਦਿੱਤੀ ਸੀ ਕਿ ਵੀ ਇਹਦੇ ਨਾਲ ਘਟਾ ਹੋ ਸਕਦਾ ਬਾਲਣ ਦਾ ਤੇ ਹੋਰ ਚੀਜ਼ਾਂ ਦਾ ਤੇ ਉਹਨਾਂ ਨੇ ਜਾਣਕਾਰੀ ਲੈ ਕੇ ਇਹਦੀ ਜਿਹੜੀ ਤਕਨੀਕ ਆ ਉਹ ਤਿਆਰ ਕੀਤੀ ਗਈ ਸੀ ਦੱਸ ਕੇ ਤੇ ਉਦੋਂ ਦੱਸ ਕੇ ਤਿਆਰ ਕਰਵਾਇਆ ਗਿਆ ਉਸ ਆਧਾਰ 'ਤੇ ਇਹ ਜਿਹੜਾ ਬੋਇਲਰ ਆ ਕੰਮ ਕਰਦਾ ਉਹਨਾਂ ਨੇ ਸਾਨੂੰ ਕਿਉਂਕਿ ship ਦੇ ਵਿੱਚ ਸਾਰਾ ਕੰਮ ਬੋਇਲਰ ਤੇ ਹੀ ਹੁੰਦਾ ਹੈ ਜ਼ਿਆਦਾ ਉਹਨਾਂ ਨੇ ਸਾਨੂੰ ਇਹਦੇ ਫਾਰਮੂਲੇ ਸਮਝਾਏ ਨੇ ਵੀ ਇਦਾਂ ਇਹ ਪ੍ਰੈਸ਼ਰ ਹੁੰਦਾ ਤੇ ਇੰਨਾ ਘੱਟ ਵੱਧ ਕੀਤਾ ਜਾ ਸਕਦਾ ਉਹ ਸਿਹਾਰਤੀ ਉਹਨਾਂ ਦੀ ਗਾਈਡਾਂਜ ਹੰਦੇ ਆਧਾਰ ਤੇ ਅਸੀਂ ਇਹਦੂੰ ਚਲਾ ਰਹੇ ਹਾਂ ਤੇ ਕਿੱਥੇ ਕਿੱਥੇ ਯੂਜ਼ ਕੀਤਾ ਤੁਸੀਂ ਕਿੱਥੇ ਆਨ ਵਰਤਦੇ ਇਹ ਜੀ ਫਤੇਗੜ ਸਾਹਿਬ ਦੀ ਧਰਤੀ ਦੇ ਉੱਤੇ ਇਦੋਂ ਬਾਅਦ ਜਿਹੜਾ ਵਿਸਾਖੀ ਦਾ ਕੋਈ ਜਿਹੜਾ ਵੱਡਾ ਜੋੜ ਮੇਲਾ ਜੋੜ ਸਭਾ ਹੁੰਦੀ ਹੈ ਵਿਸਾਖੀ ਨੂੰ ਸੰਗਤ ਆਉਂਦੀ ਹੈ ਫਤੇਗੜ ਸਾਹਿਬਗੇ ਜਾਂ ਹੋਰ ਵੀ ਜਿਹੜੇ ਵੱਡੇ ਪ੍ਰੋਗਰਾਮ ਹੁੰਦੇ ਨੇ ਫਤੇਗੜ ਸਾਹਿਬਗੇ ਇੱਥੇ ਅਸੀਂ ਇਹਨੂੰ ਹਰ ਟਾਈਮ ਜਦੋਂ ਵੀ ਜਿਹੜੀ ਸ਼੍ਰੋਮਣੀ ਕਮੇਟੀ ਹੈ ਸਾਨੂੰ ਯਾਦ ਕਰਦੀ ਹੈ ਸਾਨੂੰ ਹੁਕਮ ਕਰਦੀ ਹੈ ਤੇ ਉਸ ਸਮੇਂ ਅਸੀਂ ਆਪਦਾ ਮੋਬਾਈਲਰ ਲੈ ਕੇ ਤੇ ਸੰਗਤ ਨੂੰ ਲੈ ਕੇ ਇੱਥੇ ਪਹੁੰਚ ਜਾਂਦੇ ਹਾਂ ਕਿੱਦਾਂ ਕਿੱਦਾਂ ਯੂਜ਼ ਹੁੰਦਾ ਕਿੱਥੋਂ ਪਾਣੀ ਕਿੱਦਾਂ ਪਾਉਂਦੇ ਹੋ ਕਿੱਥੇ ਕਿੱਥੇ ਇ ਦੋ ਪਾਵਰ ਦੀ ਮੋਟਰ ਆ ਜਿਹੜੀ ਵੱਡਾ ਪੰਪ ਲੱਗਿਆ ਹੋਇਆ ਪ੍ਰੈਸ਼ਰ ਨਾਲ ਤੱਕ ਕੇ ਉਹ ਕਿ ਸਟੀਮ ਦੀ ਪਾਵਰ ਜ਼ਿਆਦਾ ਹੁੰਦੀ ਹੈ ਉਹ ਪਾਣੀ ਨੂੰ ਐਂਟਰ ਨਹੀਂ ਹੋਣ ਦਿੰਦੀ ਜਦੋਂ ਸਟੀਮ ਬਣ ਜਾਂਦੀ ਹੈ ਉਹਦੇ ਖਾਤਰ ਹਾਈ ਪੰਪ ਹੁੰਦਾ ਇੱਕ ਜਿਹੜਾ ਸਟੀਮ ਪਾਣੀ ਨੂੰ ਤੱਕ ਕੇ ਉਹਦੇ ਚ ਪਾਉਂਦਾ ਤੇ ਇੱਕ ਇੱਕ ਵਾਰ ਦੇ ਵਿੱਚ ਜਿਹੜਾ 5 ਕੁਇੰਟਲ ਪਾਣੀ ਆ ਇੱਕ ਵਾਰ ਚ ਪੈ ਜਾਂਦਾ ਤੇ ਉਹ ਜਦੋਂ 5 ਕੁਇੰਟਲ ਪਾਣੀ ਉਬਲ ਕੇ ਉਹਦੀ ਭਾਪ ਬਣ ਜਾਂਦੀ ਹੈ ਜਿੰਨਾ ਜਿੰਨਾ ਕੋ ਘਟਦਾ ਜਾਂਦਾ ਉਹਨਾਂ ਉਹਨਾਂ ਕ ਪਾਣੀ ਉਹਦੇ ਚ ਪੈਂਦਾ ਜਾਂਦਾ ਜੀ ਇਹ ਸਾਡੇ ਕੋਲ ਤਿੰਨ ਜਿਹੜੇ ਵੱਡੇ ਨੇ ਕੜਾਹੇ ਨੇ ਲੱਗੇ ਹੋਏ ਸਟੀਮ ਨਾਲ ਚੱਲਦੇ ਨੇ ਜਿਹੜੇ ਤੇ ਤਿੰਨ ਕੜਾਹੇ ਨੇ ਜਿਹ ਉਹਦਾ ਚੀਜ਼ ਤਿਆਰ ਕਰਦਾ ਤੇ 2 ਕੁਇੰਟਲ 20 ਕਿਲੋ ਚੌਲ ਸਬਜੀ ਦਾਲ ਉਹ ਤਿਆਰ ਹੋ ਜਾਂਦੀ ਹੈ ਤਿੰਨ ਕੜਾਏ ਨੇ ਸਾਡੇ ਕੋਈ 6 ਕੁਇੰਟਲ 60 ਕਿਲੋ ਦੇ ਕਰੀਬ ਸਾਡਾ ਜਿਹੜਾ ਸਮਾਨ ਹੈ ਉਹ 15 ਤੋਂ 20 ਮਿੰਟ ਦੇ ਵਿੱਚ ਤਿਆਰ ਹੋ ਜਾਂਦਾ ਇਹਦੇ ਨਾਲ ਕੀ ਪੋਲੂਸ਼ਨ ਜਾਂ ਪ੍ਰਦੂਸ਼ਨ ਕੀ ਫਰਕ ਬਣਦਾ ਇਹਦੇ ਨਾਲ ਜੀ ਪ੍ਰਦੂਸ਼ਨ ਦਾ ਇਹ ਫਰਕ ਪਿਆ ਵੀ ਇਹ ਪਾਲਣ ਘੱਟ ਖਪਤ ਕਰਦਾ ਜੀ ਅੱਗੇ ਅਸੀਂ ਮਤਲਬ ਟਰਾਲੀ ਦੀ ਜਿਹੜੀ ਸਾਡੀ ਉਹ 2-3 ਦਿਨਾਂ ਦੇ ਵਿੱਚ ਹੀ ਲੱਗ ਜਾਂਦੀ ਸੀਗੀ ਹੁਣੇ ਵੱਧ ਲਾਉਂਦਾ ਇਹ ਮਤਲਬ ਜਿੱਦਾਂ ਜਿਹੜਾ ਗੀਜ਼ਰ ਹੁੰਦਾ ਆਮ ਪਿੰਡਾਂ ਦੇ ਵਿੱਚ ਵਰਤਿਆ ਜਾਂਦਾ ਲੱਕੜ ਵਾਲਾ ਗੀਜ਼ਰ ਜਾਂ ਪਾਥੀ ਵਾਲਾ ਕਹਿੰਦੇ ਆ ਜਿੰਨੀ ਲੱਕੜ ਉਹ ਖਾ ਜਾਂਦਾ ਸੀ ਸਾਡਾ ਗਰਮ ਪਾਣੀ ਕਰਦਾ ਕਰਦਾ ਉੰਨੀ ਹੁਣ ਬੋਇਲਰ ਕਰਦਾ ਤੇ ਸਾਰਾ ਕੁਝ ਤਿਆਰ ਕਰ ਦਿੰਦਾ ਜੀ ਇੱਕ ਕੱਟ ਹੁੰਦਾ ਜੀ ਕਿਉਂਕਿ ਜਿਹੜਾ ਅੱਗੇ ਅਸੀਂ ਵਰਤਦੇ ਸੀ ਪਾਣੀ ਗਰਮ ਕਰਨ ਨੂੰ ਅਮ ਗੀਜਰ ਦੇਸੀ ਗੀਜਰ ਜਿਹਨੂੰ ਪਾਥੀ ਆਲਾ ਜਾਂਦੂਆ ਕਹਿੰਦੇ ਨੇ ਉਹ ਇੰਨੀ ਉਹ ਲੱਕੜ ਖਾ ਜਾਂਦਾ ਸੀ ਇਦੋਂ ਵੀ ਵੱਧ ਖਾਂਦਾ ਸੀ ਕੰਮ ਘੱਟ ਕਰਦਾ ਸੀਗਾ ਉਹ ਕੇਵਲ ਪਾਣੀ ਨੂੰ ਗਰਮ ਕਰਦਾ ਸੀਗਾ ਪਰ ਇਹ ਹੁਣੇ ਸਾਰਾ ਕੁਝ ਤਿਆਰ ਕਰਦਾ ਨਾਲ ਹੁੰਦੀ ਪਾਣੀ ਵੀ ਗਰਮ ਕਰਦਾ ਪਾਣੀ ਦੀ ਸਪਲਾਈ ਹੈ ਜਿਹੜੀ ਉਹ ਮੇਰੇ ਪਿੱਛੇ ਉਹ ਆ ਉੱਥੇ ਮੋਟਰ ਲੱਗੀ ਆ ਬਿਲਕੁਲ ਪਾਣੀ ਸਪਲਾਈ ਭਾਂਡੇ ਤੋਂ ਹੁੰਦੇ ਜਾਂਦੀ ਆ ਕਿਤੇ ਹੱਥ ਨਹੀਂ ਲਾਉਣਾ ਪੈਂਦਾ ਜੀ ਸਿਰਫ ਦੋ ਥਾਂ ਤੇ ਹੀ ਅੱਗ ਵਾਲੀ ਜਾਂਦੀ ਆ ਇੱਕ ਇੱਥੇ ਬੋਇਲਰ 'ਚ ਦੂਜੀ ਚੋਰਾਂ ਦੇ 'ਚ ਜਿੱਥੇ ਪ੍ਰਸ਼ਾਦੇ ਤਿਆਰ ਹੁੰਦੇ ਨੇ ਹੋਰ ਸਾਡੇ ਸਾਰੇ ਲੰਗਰ 'ਚ ਕਿਤੇ ਵੀ ਅੱਗ ਦੀ ਵਰਤੋਂ